ਇੱਥੇ ਰੱਖ, ਵਾਹ ਵੀ ਬਾਲਮਾ, ਵਾਹ ਵੀ ਬਾਲਮਾ ਧੂੜ।
ਧੂੜਕੋਟੀਏ ਬਾਲਮ ਦੀ ਕਬੱਡੀ ਆ ਤੇ ਕਹਿੰਦੇ ਡੱਗੋ ਵਾਲਾ ਉਹ ਸ਼ਰਨਾ ਟੁੱਟ ਕੇ ਲੱਗਾ। ਧੂੜਕੋਟੀਆ ਬਾਲਮ ਤੇ ਕਹਿੰਦੇ ਡੱਗੋ ਵਾਲਾ, ਡੱਗੋ
ਵੀਰੇ ਮਨੀ ਧੂੜ ਨੂੰ ਬੇਨਤੀ ਹੈ ਵੀ ਉਹ ਰੀਪਲੇ ਵੇਖ ਕੇ ਜਲਦੀ ਦਾ ਫੈਸਲਾ ਕਰ ਦਿਓ।
ਉਧਰ ਕਹਿੰਦੇ ਧੂੜਕੋਟੀਏ ਬਾਲਮ ਦੀ ਕਬੱਡੀ ਆ ਤੇ ਕਹਿੰਦੇ ਡੱਗੋ ਵਾਲਾ, ਧੂੜਕੋਟੀਏ ਬਾਲਮ ਦੀ ਕਬੱਡੀ ਆ ਤੇ ਕਹਿੰਦੇ ਡੱਗੋ ਵਾਲਾ ਉਹ ਸ਼ਰਨਾ ਟੁੱਟ ਕੇ ਲੱਗਾ। ਧੂੜਕੋਟੀਆ ਬਾਲਮ ਤੇ ਕਹਿੰਦੇ ਡੱਗੋ ਵਾਲਾ, ਡੱਗੋ ਵਾਲਾ, ਉਹ ਡੱਗੋ ਵਾਲੇ ਕਹਿੰਦੇ ਸ਼ਰਨੇ ਦੀ ਟਰਾਈ। ਵਾਹ ਏ ਬਾਲਮਾ, ਵਾਹ ਏ ਬਾਲਮਾ ਜੀ, ਓਏ ਬਾਲਮਾ ਨੌਈ ਨਾ।
ਇੱਕ ਮਾਂ ਦਾ ਦਰਦ ਸਮਝਿਓ ਮੇਰੇ ਵੀਰੋ, ਆਪਣੇ ਆਪ ਨੂੰ ਉਸ ਜਗ੍ਹਾ ਤੇ ਸਮਝ ਕੇ ਖੜ ਕੇ ਸਮਝਿਓ ਮੇਰੇ ਵੀਰੋ, ਕਿੰਨਾ ਦੁੱਖ ਹੋਣਾ ਉਸ ਮਾਤਾ ਦੇ ਮੇਰੇ ਵੀਰੋ ਦਿਲ ਦੇ ਅੰਦਰ। ਆਓ ਸਾਹਮਣੇ ਵੇਖਣਾ ਵੀ ਇਸ ਵੇਲੇ ਇਹ ਗੁਰਨਾਮ ਗਾਮੇ ਦਾ ਬੇਟਾ ਹੈ।
ਤੇ ਦੂਜੀ ਟੀਮ ਘਰਿਆਲਾ। ਦੋਨੇ ਟੀਮਾਂ ਜਲਦੀ ਦੇ ਨਾਲ ਲਾਗੇ ਆ ਜਾਂਦੀ। ਦੋਨਾਂ ਟੀਮਾਂ ਨੂੰ 1 ਮਿੰਟ ਆ, ਮੈਚ ਸਮਾਪਤੀ ਦੇ ਵੱਲ ਵਾਧਾ ਜਾ ਰਿਹਾ ਹੈ। ਦੋਨਾਂ ਟੀਮਾਂ ਨੂੰ ਮੇਰੀ ਬੇਨਤੀ ਹੈ ਲਾਗੇ ਆ ਜਾਣ। ਬਹੁਤ ਬਹੁਤ ਧੰਨਵਾਦ ਹੈ। ਚੋਟੀ ਦੇ ਮੱਲ ਪਹੁੰਚੇ ਹੋਏ ਹੈ।
ਭਿੰਦਰ ਸੋਨੀ ਹੋਣੀ, ਪੁਰਾਣੇ ਤਾਂਬੇ ਹੋਣਾ ਦੀ ਗੱਲ ਹੁੰਦੀ ਮੇਰੇ ਵੀਰੋ, ਗੋਦ ਭਲਵਾਨ ਤੋਂ ਲੈ ਕੇ ਗੱਲ ਚੱਲੀ ਹੈ ਅੱਜ ਦੇ ਸਮੇਂ ਦੇ ਵਿੱਚ ਮੇਰੇ ਵੀਰੋ। ਵਧੀਆ ਨਾਮ ਹੈ ਬਾਲਮ ਦਾ, ਸ਼ੀਰੇ ਹੋਣਾ ਦਾ ਨਾਮ ਵੱਡਾ ਹੈ। ਔਰ ਸਾਹਮਣੇ ਵੇਖਣਾ ਵੀ ਇਸ ਵੇਲੇ
ਏ ਬਾਲਮ ਤੇ ਕਹਿੰਦੇ ਗਿੰਦਾ ਖੀਰਾ ਵਾਲੀਆ
ਬਾਲਮ।
ਅੱਜ ਤਾਂ ਲਗਾਤਾਰ ਕਬੱਡੀਆਂ ਪਾ ਰਿਹਾ ਹੈ। ਉਧਰ ਅਣੂ ਬੁੱਢਾ ਥੇ ਵਾਲਾ ਲੜਾਕੂ ਜਹਾਜ਼, ਦੁਨੀਆ ਦੇ ਵੱਡੇ ਵੱਡੇ ਮੱਲਾਂ ਦੇ ਦਰਸ਼ਨ ਹੋ ਰਹੇ ਆ। 16 ਵਾਲੇ ਗੁਰਲਾਲ ਵਰਗੇ, ਬਾਕੀਪੁਰੀਏ ਗੁਰਦਾਸ ਵਰਗੇ। ਨਬੀ ਬਾਕੀਪੁਰੀਆ ਮੁਬਾਰਕਬਾਦ ਹੈ। ਸੱਤਾ ਸਾਡਾ ਵੀਰ ਭੰਗੂ ਸਿੰਘਾਪੁਰੀਆ ਹੁਣ ਅਮਰੀਕਾ ਦੀ ਧਰਤੀ ਤੇ ਜਾ ਵਸਿਆ, ਪਰ ਸਾਹਮਣੇ ਭਾਲਾ ਭਾਲਾ ਭੈਣੀ ਪਿੰਡ ਵਾਲਾ ਮੁੰਡਾ। ਇੱਥੇ ਰੱਖ, ਵਾਹ ਵੀ ਬਾਲਮਾ, ਵਾਹ ਵੀ ਬਾਲਮਾ ਧੂੜ।
ਹਾਂਜੀ ਦੋਸਤੋ, ਜਿਹੜੇ ਜਿਹੜੇ ਕਹਿੰਦੇ ਆ Balam Dhurkot ਵਾਲਾ ਆਉਣ ਵਾਲੇ ਸਮੇਂ ਦਾ ਕਬੱਡੀ ਦਾ ਚੋਟੀ ਦਾ ਸਟਾਰ ਬਣੂਗਾ, ਕੌਣ ਕੌਣ ਫੈਨ ਆ ਬਾਲਮ ਦੀ ਖੇਡ ਦਾ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਜੇਕਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਹੀ ਬੈਲ ਆਈਕਨ ਦਬਾ ਦਿਓ। ਧੰਨਵਾਦ ਦੋਸਤੋ।